ਤਿੰਨ ਕਿਸਾਨ ਗ੍ਰਿਫਤਾਰ ਕੀਤੇ ਸੀ, ਉਹਦੀ ਮੰਗ ਕੀਤੀ ਹੈ ਛੱਡਣ ਦੀ, ਉਹ ਗੱਲਬਾਤ ਹੋਈ ਪ੍ਰਸ਼ਾਸਨ ਨਾਲ, ਛੱਡੇ ਉਹਨਾਂ ਨੇ ਜੀ?
ਹਜੇ ਛੱਡੇ ਨਹੀਂ ਹੈਗੇ, ਮਤਲਬ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਛੱਡ ਦਾਂਗੇ ਅਸੀਂ, ਜੇ ਨਾ ਛੱਡੇ ਫਿਰ ਅਸੀਂ ਬਾਅਦ ਚ ਰੇਲਾਂ ਫਿਰ ਰੋਕ ਦਾਂਗੇ।
ਹਰਿਆਣੇ ਦੇ ਵਿੱਚੋਂ ਜਾਂ ਅੰਬਾਲੇ ਤੋਂ ਕਿਸੇ ਨੇ ਆਉਣਾ ਤਾਂ ਇੱਧਰੋਂ ਹੋ ਕੇ ਜਾਂਦੇ ਨੇ, ਸਾਨੂੰ ਦਿੱਕਤ ਆਉਂਦੀ ਹੈ, ਕਹਿੰਦੇ ਘੁੰਮ ਕੇ ਆਉਣਾ ਪੈਂਦਾ, ਜਿਹਨਾਂ ਸਾਨੂੰ ਕਾਫੀ ਨੁਕਸਾਨ ਹੁੰਦਾ ਜੀ।
ਉਹ ਅਸੀਂ ਨਹੀਂ ਰੋਕੀਆਂ ਵੀਆਂ ਉਹ ਹਰਿਆਣਾ ਸਰਕਾਰ ਨੇ ਕੰਧਾਂ ਕਰੀਆਂ ਪਈਆਂ ਨੇ।
ਜੀ।
ਅਸੀਂ ਤਾਂ ਆਪ ਬੜੇ ਦੁਖੀ ਹਾਂ, ਸਾਡੇ ਜਿਹੜੇ ਕਿਸਾਨ ਉੱਧਰੋਂ ਆਉਂਦੇ ਨੇ ਉਹ ਵੀ ਵਿਚਾਰੇ ਬੜਾ ਪਾ ਕੇ ਆਉਂਦੇ ਨੇ।
ਤੇ ਮਾਨ ਸਰਕਾਰ ਨਾਲ ਹੀ ਪਿੱਛੇ ਜਿਹੇ ਮੀਟਿੰਗ ਹੋਈ ਸੀ ਤੁਹਾਡੀ, ਕਿਉਂਕਿ Shambhu Border ਦੇ ਉੱਤੇ ਕਹਿੰਦੇ ਬਿਜਲੀ ਪਾਣੀ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ, ਉਹਨੂੰ ਲੈ ਕੇ ਕੋਈ ਹੱਲ ਕੱਢਿਆ ਸਰਕਾਰ ਨੇ ਜੀ?
ਨਹੀਂ, ਕੁਛ ਨਹੀਂ ਕੱਢਿਆ ਹੈਗਾ ਬਿਜਲੀ ਪਾਣੀ ਦਾ। ਅਸੀਂ ਪਾਣੀ ਦਾ ਵੀ ਅੱਜ ਇੰਤਜ਼ਾਮ ਆਪਦਾ ਕਰਿਆ ਵਾ ਤੇ ਬਿਜਲੀ ਵੀ ਆ ਸਾਨੂੰ ਉਹੀ ਆ, ਕਦੇ ਆ ਗਈ ਕਦੇ ਵਗ ਗਈ, ਆਹ ਹਾਲ ਬਿਜਲੀ ਦਾ ਹੋ ਰਿਹਾ।
ਜੀ।
ਅਸੀਂ ਕਹਿ ਕਹਿ ਕੇ ਥੱਕ ਗਏ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਣਗੇ ਜੀ ਪਟਿਆਲੇ ਦੇ ਵਿੱਚ, ਉਹਨੂੰ ਲੈ ਕੇ ਕੀ ਰਣਨੀਤੀ ਬਣਾਈ ਗਈ ਹੈ ਕਿਸਾਨਾਂ ਵੱਲੋਂ
ਦੇਖੋ, ਜੋ ਹੁਕਮ ਹੋਊਗਾ ਉਹ ਕਰਾਂਗੇ।
ਜੀ? ਕੂਚ ਕਰੋਗੇ ਕੱਲ ਉਧਰ ਨੂੰ ਜੀ?
ਹਾਂ, ਸੂਟ ਕਰਾਂਗੇ।
ਕਿਸਾਨੀ ਬਾਰਡਰ ਦੇ ਉੱਤੇ ਅਸੀਂ ਖੜੇ ਆ, ਕਿਸਾਨ ਆਗੂ ਜੰਗ ਸਿੰਘ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੰਗ ਸਿੰਘ ਜੀ, ਅੱਜ 100 ਦਿਨ ਪੂਰੇ ਹੋ ਗਏ ਨੇ ਕਿਸਾਨ ਅੰਦੋਲਨ ਨੂੰ ਲੈ ਕੇ Shambhu Border ਦੇ ਉੱਤੇ, ਤੇ ਅੱਜ ਜੋ ਇਕੱਠੇ ਹੋਏ ਨੇ, ਅੱਜ ਕੀ ਫੈਸਲਾ ਕੀਤਾ ਜਾ ਸਕਦਾ ਜੀ?
ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ।
ਜੀ।
ਅੱਜ ਸਾਡਾ 100ਵਾਂ ਦਿਨ ਹੋਇਆ। ਅਸੀਂ ਜਿਹੜੀ ਰੇਲ ਰੋਕੀ ਤੀ, ਅਸੀਂ ਉਹ 20 ਤਰੀਕ ਨੂੰ, 19 ਤਰੀਕ ਨੂੰ ਮਤਲਬ ਛੱਡਤੀ ਆ ਵੀ ਚੋਣ ਜਾਬਤਾ ਲੱਗਿਆ ਵਾ, ਉਹਦੇ ਵਿੱਚ ਕੁਛ ਨਹੀਂ ਨੁਕਸਾਨ ਹੁੰਦਾ, ਆਪਣਾ ਜਿਹੜਾ ਖਾਦ ਆਉਣੀ ਆ ਜਾਂ ਕੋਲਾ ਆਉਣਾ, ਉਹਦੇ ਸੰਬੰਧ ਵਿੱਚ ਅਸੀਂ ਇਹ ਛੱਡਤੀ।
ਜੀ।
ਬਾਕੀ ਆਉਣ ਵਾਲੇ ਸਮੇਂ 'ਚ ਜਦ ਸਰਕਾਰ ਬਣੂਗੀ ਫਿਰ ਉਹਦਾ ਦੇਖ ਕੇ ਜੇ ਨਾ ਸਾਡੇ ਨੌਜਵਾਨ ਛੱਡੇ ਨਮਰੀਤ ਹੋਣੀ, ਫਿਰ ਅਸੀਂ ਉਹ ਕਰ ਲਾਂਗੇ।
ਜੀ। ਸੋ ਲਗਾਤਾਰ ਜਿਹੜੇ ਤਿੰਨ ਕਿਸਾਨ ਗ੍ਰਿਫਤਾਰ ਕੀਤੇ ਸੀ, ਉਹਦੀ ਮੰਗ ਕੀਤੀ ਹੈ ਛੱਡਣ ਦੀ, ਉਹ ਗੱਲਬਾਤ ਹੋਈ ਪ੍ਰਸ਼ਾਸਨ ਨਾਲ, ਛੱਡੇ ਉਹਨਾਂ ਨੇ ਜੀ?
ਹਜੇ ਛੱਡੇ ਨਹੀਂ ਹੈਗੇ, ਮਤਲਬ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਛੱਡ ਦਾਂਗੇ ਅਸੀਂ, ਜੇ ਨਾ ਛੱਡੇ ਫਿਰ ਅਸੀਂ ਬਾਅਦ ਚ ਰੇਲਾਂ ਫਿਰ ਰੋਕ ਦਾਂਗੇ।
ਜੀ। ਸੋ ਜੰਗ ਸਿੰਘ ਜੀ, ਲਗਾਤਾਰ ਜਿਵੇਂ ਕਿਸਾਨ Shambhu Border ਦੇ ਉੱਤੇ ਬੈਠੇ ਨੇ, ਵਪਾਰੀਆਂ ਨੂੰ ਬੜੀ ਦਿੱਕਤ ਆਉਂਦੀ ਹੈ, ਕਹਿੰਦੇ ਕਿਉਂਕਿ ਜਦੋਂ ਹਰਿਆਣੇ ਦੇ ਵਿੱਚੋਂ ਜਾਂ ਅੰਬਾਲੇ ਤੋਂ ਕਿਸੇ ਨੇ ਆਉਣਾ ਤਾਂ ਇੱਧਰੋਂ ਹੋ ਕੇ ਜਾਂਦੇ ਨੇ, ਸਾਨੂੰ ਦਿੱਕਤ ਆਉਂਦੀ ਹੈ, ਕਹਿੰਦੇ ਘੁੰਮ ਕੇ ਆਉਣਾ ਪੈਂਦਾ, ਜਿਹਨਾਂ ਸਾਨੂੰ ਕਾਫੀ ਨੁਕਸਾਨ ਹੁੰਦਾ ਜੀ।
ਉਹ ਅਸੀਂ ਨਹੀਂ ਰੋਕੀਆਂ ਵੀਆਂ ਉਹ ਹਰਿਆਣਾ ਸਰਕਾਰ ਨੇ ਕੰਧਾਂ ਕਰੀਆਂ ਪਈਆਂ ਨੇ।
ਜੀ।
ਅਸੀਂ ਤਾਂ ਆਪ ਬੜੇ ਦੁਖੀ ਹਾਂ, ਸਾਡੇ ਜਿਹੜੇ ਕਿਸਾਨ ਉੱਧਰੋਂ ਆਉਂਦੇ ਨੇ ਉਹ ਵੀ ਵਿਚਾਰੇ ਬੜਾ ਪਾ ਕੇ ਆਉਂਦੇ ਨੇ। ਆਹ ਸ਼ਹੀਦ ਭਗਤ ਵਾਲੇ ਨੇ, ਇਹ ਹੁਣ ਰਾਸ਼ਨ ਆਇਆ ਜਾਂ ਕੋਈ ਆਇਆ, ਚੀਜ਼ਾਂ ਆਈਆਂ ਨੇ, ਉਹ ਬਾਹਰੋਂ ਉੱਪਰ ਨੂੰ ਹੋ ਕੇ ਆਈਆਂ ਨੇ।
ਜੀ।
ਇਹ ਸਰਕਾਰ ਇਹਨੇ ਖੱਟੜ ਸਰਕਾਰ ਨੇ ਬੰਦ ਕਰੀ ਜਾਂਦੀ ਆ ਪਹਿਲਾਂ, ਹੁਣ ਜਿਹੜਾ ਹੁਣ ਮੁੱਖ ਮੰਤਰੀ ਆ ਉਹਨੇ ਕਰੀਆਂ ਵੀ ਨੇ। ਅਸੀਂ ਤਾਂ ਕਹਿੰਦੇ ਖੋਲ੍ਹ ਦਿਓ, ਇਹ ਖੋਲ੍ਹ ਦੇਣ ਅਸੀਂ ਤਾਂ ਦਿੱਲੀ ਜਾ ਵੜੀਏ।
ਸੋ ਦਿੱਲੀ ਦਾ ਕਹਿੰਦੇ ਜਾਣ ਨਹੀਂ ਦੇਣਾ ਜੀ।
ਨਹੀਂ ਜਾ ਚੋ, ਇਹ ਤਾਂ ਹੀ ਦਾ ਲਾ ਰੱਖਿਆ ਨਾ ਇਹਨਾਂ ਨੇ, ਤਾਂ ਹੀ ਨਹੀਂ ਜਾਣ ਦਿੰਦੇ ਸਾਨੂੰ। ਅਸੀਂ ਉਰੇ ਬੈਠੇ ਆ, ਆੜਾ ਸ਼ਾਂਤਮਈ ਬੈਠੇ, ਸਾਨੇ ਕੋਈ ਸੜਕ ਨਹੀਂ ਰੋਕੀ ਵੀ ਹੈਗੀ।
ਸੋ ਦੂਜੇ ਪਾਸੇ ਮਾਨ ਸਰਕਾਰ ਨਾਲ ਪਿੱਛੇ ਜਿਹੇ ਮੀਟਿੰਗ ਹੋਈ ਸੀ ਤੁਹਾਡੀ, ਕਿਉਂਕਿ Shambhu Border ਦੇ ਉੱਤੇ ਕਹਿੰਦੇ ਬਿਜਲੀ ਪਾਣੀ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ, ਉਹਨੂੰ ਲੈ ਕੇ ਕੋਈ ਹੱਲ ਕੱਢਿਆ ਸਰਕਾਰ ਨੇ ਜੀ?
ਨਹੀਂ, ਕੁਛ ਨਹੀਂ ਕੱਢਿਆ ਹੈਗਾ ਬਿਜਲੀ ਪਾਣੀ ਦਾ। ਅਸੀਂ ਪਾਣੀ ਦਾ ਵੀ ਅੱਜ ਇੰਤਜ਼ਾਮ ਆਪਦਾ ਕਰਿਆ ਵਾ ਤੇ ਬਿਜਲੀ ਵੀ ਆ ਸਾਨੂੰ ਉਹੀ ਆ, ਕਦੇ ਆ ਗਈ ਕਦੇ ਵਗ ਗਈ।
ਜੀ,
ਆਹ ਹਾਲ ਬਿਜਲੀ ਦਾ ਹੋ ਰਿਹਾ। ਅਸੀਂ ਕਹਿ ਕਹਿ ਕੇ ਥੱਕ ਗਏ ਇਹਨਾਂ ਨੂੰ। ਸਾਨੂੰ ਲੱਗਦਾ ਵੀ ਕੋਈ ਕਾਰਵਾਈ ਸਾਨੂੰ ਉੱਪਰ ਕਰਨੀ ਪੈਣੀ ਆ, ਤਾਂ ਕਿਤੇ ਇਹ ਸਾਡਾ ਮਸਲਾ ਹੱਲ ਕਰਨਗੇ।
ਸੋ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਣਗੇ ਜੀ ਪਟਿਆਲੇ ਦੇ ਵਿੱਚ, ਉਹਨੂੰ ਲੈ ਕੇ ਕੀ ਰਣਨੀਤੀ ਬਣਾਈ ਗਈ ਹੈ?
ਦੇਖੋ, ਜੋ ਹੁਕਮ ਹੋਊਗਾ ਉਹ ਕਰਾਂਗੇ।
ਜੀ ਕੂਚ ਕਰੋਗੇ ਕੱਲ ਉਧਰ?
ਹਾਂ, ਸੂਟ ਕਰਾਂਗੇ, ਜੋ ਹੁਕਮ ਹੋ ਗਿਆ ਸਾਨੂੰ ਇੱਧਰੋਂ, ਸਾਡੀਆਂ ਫੋਰਮਾਂ ਜਾਂ ਦੋਏ ਫੋਰਮਾਂ ਨੇ ਕਹਿ ਦਿਆ, ਅਸੀਂ ਸੂਟ ਕਰ ਦਾਂਗੇ।
ਜੀ ਜੀ। ਸੋ ਕਿਵੇਂ ਲੱਗਦਾ ਵੀ ਕਿਵੇਂ ਮਸਲਾ ਹੱਲ ਹੋਵੇਗਾ, ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲੱਗਿਆ ਹੈ ਜੀ, ਹਲੇ ਬੜੀ ਦੂਰ ਪਿਆ ਜੀ ਅੰਦੋਲਨ, ਜੇ ਕੋਈ ਹੋਰ ਸਰਕਾਰ ਆ ਗਈ ਉਹਨੇ ਢਿੱਲ ਦੇ ਦੇਣੀ ਹੈ ਜੀ, ਫਿਰ ਕੀ ਰਣਨੀਤੀ ਹੋਵੇਗੀ?
ਨਹੀਂ, ਅਸੀਂ ਲਿਖ ਕੇ ਲਵਾਂਗੇ ਸਾਰੀਆਂ ਚੀਜ਼ਾਂ। ਪਹਿਲਾਂ ਥੋੜੀ ਜਿਹੀ ਗਲਤੀ ਕਰ ਗਏ, ਅਸੀਂ ਲਿਖਿਆ ਨਹੀਂ ਤੇ ਮੋਦੀ ਸਰਕਾਰ ਉਹਨਾਂ ਤੋਂ ਸਾਰਿਆਂ ਤੋਂ ਮੁੱਕਰ ਗਈ।
ਜੀ,
ਸਾਡੇ ਨਾਲ ਵਾਅਦਾ ਕਰਕੇ ਗਈ ਹੈ, ਵਾਅਦਾ ਨਹੀਂ ਪੂਰਾ ਕਰਿਆ ਹੈਗਾ ਉਹਨੇ।
ਸੋ ਕਈਆਂ ਨੂੰ ਭਰਮ ਭੁਲੇਖੇ ਨੇ, ਕਹਿੰਦੇ Shambhu Border ਦਾ ਜਿਹੜਾ ਧਰਨਾ ਉਹ ਕਮਜ਼ੋਰ ਹੋ ਗਿਆ, ਕਿਸਾਨ ਘਰੇ ਚਲੇ ਗਏ ਨੇ, ਉੱਥੇ ਉਦਾਂ ਦਾ ਮਾਹੌਲ ਨਹੀਂ ਰਿਹਾ ਜੀ, ਹੁਣ ਉਹ ਕਿਵੇਂ ਦੇਖਦੇ ਹੋ ਜੀ?
ਆਹ ਤੁਹਾਡੇ ਸਾਹਮਣੇ ਹੀ ਆ, ਰੌਣਕਾਂ ਲੱਗ ਰਹੀਆਂ ਨੇ। ਹੁਣ ਉਹ ਆਹ ਜਿਹੜੀ ਆਪਣੀ ਕਣਕ ਦੀ ਖੇਤੀਬਾੜੀ ਉਹ ਵੱਢ ਕੇ ਪੌਦਾ ਬੁੱਧਾ ਰਲਾ ਕੇ ਹੁਣ ਲੋਕ ਆਉਣੇ ਸ਼ੁਰੂ ਹੋ ਗਏ, ਬਥੇਰਾ ਮੇਲਾ ਭਰਨ ਲੱਗ ਜੂਗਾ ਜੀ।
ਸੋ ਇਸ ਨਾਲ ਜੰਗ ਸਿੰਘ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਾਡੀ ਰੇਲਵੇ ਟਰੈਕ ਅਸੀਂ ਖਾਲੀ ਕਰ ਦਿੱਤਾ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਚੋਣ ਕਮਿਸ਼ਨ ਲੱਗਿਆ ਕੋਈ ਹੱਲ ਨਹੀਂ ਹੋਏਗਾ, ਪਰ ਅੱਗੇ ਨੂੰ ਅਸੀਂ ਕੋਈ ਵੱਡਾ ਫੈਸਲਾ ਲੈ ਸਕਦੇ ਹਾਂ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।